ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਤੇ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਆਪਾਂ ਆਪਣੇ ਚੈਨਲ ਤੇ ਲਗਭਗ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਆਰੰਭ ਕੀਤੇ ਨੂੰ, ਸਤਿਗੁਰੂ ਕਿਰਪਾ ਕਰਕੇ ਕੱਲ੍ਹ ਤੱਕ ਪੰਜ ਸੌ ਉਣੰਜਾ ਅੰਗ ਤੱਕ ਸੇਵਾ ਕਰਵਾ ਲਈ ਸੀ। ਅੱਜ ਸਤਿਗੁਰੂ ਕਿਰਪਾ ਕਰਨ ਇਸ ਤੋਂ ਅੱਗੇ, ਭਾਵ ਕਿ ਪੰਜ ਸੌ ਪੰਜਾਹ ਨੰਬਰ ਅੰਗ ਤੋਂ ਪਾਠ ਕਰਨ ਦੀ ਸੇਵਾ ਕਰਵਾ ਲੈਣ। ਸਾਧ ਸੰਗਤ ਜੀ, ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਬੇਨਤੀ ਕਰਦਾ ਹਾਂ ਕਿ ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕੇਗਾ ਜੇ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਦਾਸਰੇ ਤੇ ਮਿਹਰ ਭਰਿਆ ਹੱਥ ਰੱਖੋਗੇ, ਤੁਸੀਂ ਅਸੀਸ ਦਿਓਗੇ। ਸੋ ਸਾਧ ਸੰਗਤ, ਕਰੋ ਜੀ ਕਿਰਪਾ, ਦਿਓ ਜੀ ਅਸੀਸ, ਰੱਖੋ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਤੇ ਉਚਾਰਨ ਕਰੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਨੌਦ ਸਿੰਘ ਜੀ। ਬਿਹਾਗੜਾ ਮਹਲਾ ਤੀਜਾ। ਬਿਹਾਗੜਾ ਰਾਗ ਦੇ ਵਿੱਚ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ, ਜਿਸ ਵਿੱਚ ਸਤਿਗੁਰੂ ਕਹਿ ਰਹੇ ਹਨ, ਸ਼ਲੋਕ ਮਹਲਾ ਤੀਜਾ, ਤੀਜੇ ਪਾਤਸ਼ਾਹ ਦੇ ਸ਼ਲੋਕ, ਸਾ ਰਸਨਾ ਜਲ ਜਾਓ ਜਿਨ ਹਰਨ ਕਾ ਸੁਆਉ ਨ ਪਾਇਆ, ਨਾਨਕ ਰਸਨਾ ਸ਼ਬਦ ਰਸਾਏ, ਜਿਨ ਹਰ ਹਰ ਮਨ ਵਸਾਇਆ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇਸ ਸ਼ਲੋਕ ਦੇ ਵਿੱਚ ਕਹਿ ਰਹੇ ਹਨ ਕਿ ਜਿਸ ਰਸਨਾ ਨੇ, ਜਿਸ ਜੀਭਾ ਨੇ ਉਸ ਪਰਮੇਸ਼ਰ ਦਾ, ਉਸ ਪਰਮਾਤਮਾ ਦੇ ਨਾਮ ਦਾ ਸਵਾਦ ਨਹੀਂ ਚੱਖਿਆ, ਉਹ ਜੀਭ ਸੜ ਕਿਉਂ ਨਾ ਜਾਏ। ਭਾਵ ਉਹ ਜੀਭ ਕਿਸੇ ਕੰਮ ਦੀ ਨਹੀਂ। ਜਿਹੜੀ ਜੀਭ ਨਾਮ ਨਹੀਂ ਜਪਦੀ, ਉਹ ਕਿਸੇ ਕੰਮ ਦੀ ਨਹੀਂ। ਤੇ ਸਤਿਗੁਰੂ ਅੱਗੇ ਕਹਿ ਰਹੇ ਹਨ, ਗੁਰੂ ਨਾਨਕ ਸਾਹਿਬ ਕਹਿ ਰਹੇ ਹਨ ਕਿ ਇਹ ਜੀਭ ਜੇ ਗੁਰੂ ਦੇ ਸ਼ਬਦ ਵਿੱਚ ਰਸ ਜਾਂਦੀ ਹੈ, ਗੁਰੂ ਨਾਨਕ ਸਾਹਿਬ ਕਹਿ ਰਹੇ ਹਨ ਕਿ ਇਹ ਜੀਭ ਜੇ ਗੁਰੂ ਦੇ ਸ਼ਬਦ ਵਿੱਚ ਰਸ ਜਾਂਦੀ ਹੈ, ਤਾਂ ਸਮਝ ਲਓ ਵੀ ਇਸ ਜੀਵ ਨੇ ਪਰਮਾਤਮਾ ਨੂੰ ਮਨ ਵਿੱਚ ਵਸਾਇਆ ਹੋਇਆ ਹੈ। ਮਹਲਾ ਤੀਜਾ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ। ਸਾ ਰਸਨਾ ਜਲ ਜਾਓ ਜਿਨ ਹਰ ਕਾ ਨਾਉ ਵਿਸਾਰਿਆ। ਜਿਸ ਜੀਵ ਨੇ ਪ੍ਰਮਾਤਮਾ ਦਾ ਨਾਮ ਵਿਸਾਰ ਦਿੱਤਾ, ਜਿਸ ਜੀਵ ਨੇ ਪ੍ਰਮਾਤਮਾ ਦੇ ਨਾਮ ਨੂੰ ਨਹੀਂ ਜਪਿਆ, ਜਿਹੜੀ ਜੀਵ ਪ੍ਰਮਾਤਮਾ ਦਾ ਨਾਮ ਜਪਣਾ ਭੁੱਲ ਗਈ, ਉਹ ਜੀਵ ਸੜ ਕਿਉਂ ਨਾ ਜਾਏ। ਨਾਨਕ ਗੁਰਮੁਖ ਰਸਨਾ ਹਰ ਜਪੇ ਹਰ ਕੈ ਨਾਏ ਪਿਆਰਿਆ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਤਮੁਖ ਸਤਿਗੁਰ ਦੇ ਸਨਮੁਖ ਰਹਿਣ ਵਾਲੇ ਮਨੁੱਖ ਦੀ ਜੀਭ, ਜਿਹੜਾ ਮਨੁੱਖ ਸੱਚੇ ਗੁਰੂ ਦੇ ਹਮੇਸ਼ਾ ਸਾਹਮਣੇ ਰਹਿੰਦਾ ਹੈ, ਸਤਿਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਦੀ ਜੀਭ ਪਰਮਾਤਮਾ ਦਾ ਨਾਮ ਜਪਦੀ ਹੈ, ਪਰਮਾਤਮਾ ਦਾ ਨਾਮ ਜਿਹੜਾ ਹੈ ਉਸ ਵਿੱਚ ਪਿਆਰ ਕਰਦੀ ਹੈ। ਪੌੜੀ। ਹਰਿ ਆਪੇ ਠਾਕਰ ਸੇਵਕ ਭਗਤ ਹਰ ਆਪੇ ਕਰੇ ਕਰਾਏ। ਪ੍ਰਭ ਆਪ ਹੀ ਠਾਕਰ, ਆਪ ਹੀ ਸੇਵਕ ਤੇ ਭਗਤ ਹੈ, ਆਪੇ ਕਰਦਾ ਹੈ ਤੇ ਆਪੇ ਜੀਵਾਂ ਪਾਸੋਂ ਕਰਾਉਂਦਾ ਹੈ। ਹਰ ਆਪੇ ਵੇਖੇ ਵਿਗਸੇ ਆਪੇ ਜਿਤ ਭਾਵੇ ਤਿਤ ਲਾਏ। ਆਪ ਹੀ ਵੇਖਦਾ ਹੈ, ਆਪ ਹੀ ਪ੍ਰਸੰਨ ਹੁੰਦਾ ਹੈ, ਜਿੱਧਰ ਚਾਹੁੰਦਾ ਹੈ ਉਧਰ ਜੀਵਾਂ ਨੂੰ ਲਾਉਂਦਾ ਹੈ। ਹਰ ਇੱਕ ਨਾ ਮਾਰਗ ਪਾਏ ਆਪੇ, ਹਰ ਇੱਕ ਨਾ ਉਜੜ ਪਾਏ। ਇੱਕ ਨਾ ਨੂੰ ਆਪ ਹੀ ਪ੍ਰਮਾਤਮਾ ਸਿੱਧੇ ਰਸਤੇ ਪਾਉਂਦਾ ਹੈ, ਇੱਕ ਨਾ ਨੂੰ ਆਪ ਹੀ ਕੁਰਾਹੇ ਪਾ ਦਿੰਦਾ ਹੈ। ਹਰ ਸੱਚਾ ਸਾਹਿਬ ਸੱਚ ਤਪਾਵਸ, ਕਰ ਵੇਖੇ ਚਲਤ ਸੁਭਾਏ। ਪਰਮਾਤਮਾ ਸੱਚਾ ਮਾਲਕ ਹੈ, ਉਸ ਦਾ ਨਾਮ ਉਸ ਦਾ ਨਿਆਂ ਜਿਹੜਾ ਹੈ, ਜੋ ਨਿਆਂ ਕਰਦਾ ਹੈ ਉਹ ਵੀ ਭੁੱਲ ਹੈ, ਉਹ ਭੁੱਲ ਨਹੀਂ ਸਕਦਾ। ਉਹ ਆਪ ਹੀ ਸਾਰੇ ਤਮਾਸ਼ੇ ਕਰਕੇ ਵੇਖ ਰਿਹਾ ਹੈ। ਗੁਰ ਪ੍ਰਸਾਦ ਕਹੈ ਜਨ ਨਾਨਕ ਹਰ ਸੱਚੇ ਕੇ ਗੁਣ ਗਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਦਾਸ ਆਖਦਾ ਹੈ ਕਿ ਸਤਿਗੁਰ ਦੀ ਮਿਹਰ ਨਾਲ ਹੀ ਮਨੁੱਖ ਐਸੇ ਸਦਾ ਮੌਜੂਦ ਰਹਿਣ ਵਾਲੇ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ।
ਸ਼ਲੋਕ ਮਹੱਲਾ ਤੀਜਾ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਸ਼ਲੋਕ। ਦਰਵੇਸੀ ਕੋ ਜਾਣਸੀ ਬਿਰਲਾ ਕੋ ਦਰਵੇਸ। ਦਰਵੇਸੀ, ਦਰਵੇਸੀ ਹੁੰਦੀ ਹੈ ਫਕੀਰੀ, ਤੇ ਫਕੀਰੀ ਨੂੰ ਕੌਣ ਜਾਣ ਸਕਦਾ ਹੈ? ਫਕੀਰੀ ਨੂੰ ਕੇਵਲ ਉਹੀ ਬੰਦਾ ਜਾਣਦਾ ਹੈ ਜਿਹੜਾ ਖੁਦ ਫਕੀਰ ਹੈ, ਜਿਹੜਾ ਫਕੀਰ ਫਕੀਰੀ ਦੇ ਆਦਰਸ਼ ਨੂੰ ਸਮਝਦਾ ਹੈ। ਜੇ ਘਰ ਘਰ ਹੰਢੇ ਮੰਗਦਾ ਧ੍ਰਿਗ ਜੀਵਨ ਧਿਗ ਵੇਸ। ਧਿਗ ਹੰਢੇ ਹੁੰਦਾ ਮੰਗਦਾ ਫਿਰੇ, ਫਕੀਰ ਹੋ ਕੇ ਜੇ ਘਰ ਘਰ ਮੰਗਦਾ ਫਿਰੇ, ਉਹਦੇ ਜੀਵਨ ਨੂੰ ਫਟਕਾਰ ਹੈ ਤੇ ਉਸਦੇ ਫਕੀਰੀ ਜਾਮੇ ਨੂੰ ਵੀ ਫਟਕਾਰ ਹੈ। ਜੇ ਆਸਾ ਅੰਦੇਸਾ ਤਜ ਰਹਿ ਗੁਰਮੁਖ ਭਿਖਿਆ ਨਾਉ। ਜੇ ਦਰਵੇਸ਼ ਹੋ ਕੇ ਆਸਾ ਤੇ ਚਿੰਤਾ ਨੂੰ ਛੱਡ ਦੇਵੇ ਤੇ ਸਤਿਗੁਰ ਦੇ ਸਨਮੁਖ ਰਹਿ ਕੇ ਨਾਮ ਦੀ ਭਿੱਖਿਆ ਕਰੇ, ਤਿਸ ਕੈ ਚਰਨ ਪਖਾਲੀਐ ਨਾਨਕ ਹਉ ਬਲਿਹਾਰੇ ਜਾਉ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਤਾਂ ਮੈਂ ਉਸ ਤੋਂ ਸਦਕੇ ਹਾਂ, ਉਸ ਦੇ ਚਰਨ ਧੋਣੇ ਚਾਹੀਦੇ ਹਨ, ਉਸ ਦੇ ਚਰਨ ਧੋ ਕੇ ਪੀਣੇ ਚਾਹੀਦੇ ਹਨ। ਮਹੱਲਾ ਤੀਜਾ। ਨਾਨਕ ਤਰਵਰ ਏਕ ਫਲ ਦੋਏ ਪਖੇਰੂ ਆਹੇ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਸੰਸਾਰ ਰੂਪ ਰੁੱਖ ਹੈ। ਸੰਸਾਰ ਦਾ ਜਿਹੜਾ ਇਹ ਰੂਪ ਹੈ ਨਾ, ਇੱਕ ਰੁੱਖ ਹੈ, ਇਸ ਨੂੰ ਮਾਇਆ ਦਾ ਮੋਹ ਰੂਪ ਇੱਕ ਫਲ ਲੱਗਾ ਹੋਇਆ ਹੈ। ਇਸ ਰੁੱਖ ਉੱਤੇ ਦੋ ਕਿਸਮ ਦੇ ਪੰਛੀ ਬੈਠੇ ਹਨ, ਇੱਕ ਗੁਰਮੁਖ ਪੰਛੀ ਬੈਠਾ ਹੈ ਤੇ ਇੱਕ ਮਨਮੁਖ ਪੰਛੀ ਬੈਠਾ ਹੈ। ਆਵਤ ਜਾਤ ਨਾ ਦੀਸਈ ਨਾ ਪਰ ਪੰਖੀ ਧਾਏ। ਉਹਨਾਂ ਪੰਛੀਆਂ ਨੂੰ ਖੰਭ ਨਹੀਂ ਹਨ ਤੇ ਇਹ ਆਉਂਦੇ ਜਾਂਦੇ ਦਿਸਦੇ ਨਹੀਂ। ਭਾਵ ਕਿ ਇਹ ਨਹੀਂ ਪਤਾ ਲੱਗਦਾ ਕਿ ਇਹ ਜੀਵ ਪੰਛੀ ਕਿੱਧਰੋਂ ਆਉਂਦੇ ਹਨ, ਕਿੱਧਰ ਚਲੇ ਜਾਂਦੇ ਹਨ। ਬਹੁ ਰੰਗੀ ਰਸ ਭੋਗਿਆ ਸ਼ਬਦ ਰਹੈ ਨਿਰਬਾਣ। ਬਹੁਤੇ ਰੰਗਾਂ ਵਿੱਚ ਸਵਾਦ ਲੈਣ ਵਾਲੇ ਨੇ ਰਸਾਂ ਨੂੰ ਚੱਖਿਆ ਹੈ ਤੇ ਨਿਰਚਾਹਾ ਪੰਛੀ ਸ਼ਬਦ ਵਿੱਚ ਲੀਨ ਰਹਿੰਦਾ ਹੈ। ਹਰ ਰਸ ਫਲ ਰਾਤੇ ਨਾ ਨਾਨਕਾ ਕਰਮ ਸੱਚਾ ਨਿਸ਼ਾਨ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੇ ਮੱਥੇ ਉੱਤੇ ਸੱਚਾ ਟਿੱਕਾ ਹੈ, ਉਹ ਪਰਮਾਤਮਾ ਦੇ ਨਾਮ ਦਾ ਰਸ ਰੂਪ ਫਲ ਦੇ ਸਵਾਦ ਵਿੱਚ ਮਸਤ ਹਨ। ਪੌੜੀ। ਆਪੇ ਧਰਤੀ ਆਪੇ ਹੈ ਰਾਖ, ਆਪੇ ਜਮਾਏ ਪਿਸਾਵੇ। ਪਰਮਾਤਮਾ ਆਪ ਹੀ ਭੋਏ ਹੈ, ਆਪ ਹੀ ਉਸ ਦਾ ਵਾਹੁਣ ਵਾਲਾ ਹੈ, ਆਪ ਹੀ ਅੰਨ ਉਗਾਉਂਦਾ ਹੈ ਤੇ ਆਪ ਹੀ ਫਿਰ ਇਸ ਅੰਨ ਨੂੰ ਪਿਹਾਉਂਦਾ ਹੈ। ਆਪ ਪਕਾਵੇ ਆਪ ਭਾਂਡੇ ਦੇ ਪਰੋਸੇ, ਆਪੇ ਹੀ ਬਹਿ ਖਾਵੇ। ਆਪੇ ਹੀ ਪਕਾਉਂਦਾ ਹੈ ਤੇ ਆਪੇ ਹੀ ਭਾਂਡੇ ਦੇ ਕੇ ਵਰਤਾਉਂਦਾ ਹੈ ਤੇ ਆਪੇ ਹੀ ਬਹਿ ਕੇ ਖਾਂਦਾ ਹੈ। ਆਪੇ ਜਲ ਆਪੇ ਦੇ ਛਿੰਗਾ, ਆਪੇ ਚੁਲੀ ਭਰਾਵੈ। ਛਿੰਗਾ ਹੁੰਦਾ ਦੰਦਾਂ ਵਿੱਚ ਫਸਿਆ ਹੋਇਆ ਅੰਨ ਕੱਢਣ ਵਾਲੀ ਇੱਕੋ ਸਮਝ ਲਓ ਸੂਈ। ਆਪ ਹੀ ਜਲ ਦਿੰਦਾ ਹੈ ਤੇ ਆਪ ਹੀ ਦੰਦਾਂ ਵਿੱਚੋਂ ਫਸਿਆ ਹੋਇਆ ਮਲ ਕੱਢਣ ਵਾਸਤੇ ਛਿੰਗਾ ਵੀ ਆਪ ਹੀ ਦਿੰਦਾ ਹੈ, ਆਪ ਹੀ ਚੁਲੀ ਕਰਾਉਂਦਾ ਹੈ। ਆਪੇ ਸੰਗਤ ਸਦ ਬਹਾਲੈ, ਆਪੈ ਵਿਦਾ ਕਰਾਵੈ। ਪਰਮਾਤਮਾ ਆਪ ਹੀ ਸੰਗਤ ਨੂੰ ਸੱਦ ਕੇ ਬਿਠਾਉਂਦਾ ਹੈ ਤੇ ਆਪ ਹੀ ਵਿਦਾ ਕਰਦਾ ਹੈ। ਜਿਸ ਨੂੰ ਕਿਰਪਾਲ ਹੋਵੇ ਹਰਿ ਆਪੇ, ਤਿਸ ਨੂੰ ਹੁਕਮ ਮਨਾਵੈ। ਜਿਸ ਉੱਤੇ ਪਰਮਾਤਮਾ ਪ੍ਰਭੂ ਪਰਮੇਸ਼ਰ ਆਪ ਦਿਆਲੂ ਤੇ ਕਿਰਪਾਲੂ ਹੁੰਦਾ ਹੈ, ਆਪ ਦਿਆਲ ਹੁੰਦਾ ਹੈ, ਉਸ ਨੂੰ ਆਪਣੀ ਰਜ਼ਾ ਮਿੱਠੀ ਕਰਕੇ ਮਨਾਉਂਦਾ ਹੈ। ਜਿਸ ਦੇ ਉੱਤੇ ਪਰਮਾਤਮਾ ਦਿਆਲੂ ਹੋ ਜਾਂਦਾ ਹੈ, ਉਹ ਪਰਮਾਤਮਾ ਦੀ ਰਜ਼ਾ ਨੂੰ ਮਿੱਠੀ ਕਰਕੇ ਮੰਨ ਲੈਂਦਾ ਹੈ। ਸ਼ਲੋਕ ਮਹੱਲਾ ਤੀਜਾ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਸ਼ਲੋਕ। ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ। ਕਰਮ ਕਾਂਡ ਦੇ ਕਰਮ ਤੇ ਧਰਮ ਸਾਰੇ ਬੰਧਨ ਰੂਪ ਹੀ ਹਨ ਤੇ ਚੰਗੇ ਜਾਂ ਮੰਦੇ ਕੰਮ ਵੀ ਸੰਸਾਰ ਮਾਇਆ ਨਾਲ ਮੋਹ ਜੋੜੀ ਜੋੜੀ ਰੱਖਣ ਦਾ ਵਸੀਲਾ ਬਣਦੇ ਹਨ। ਮਮਤਾ ਮੋਹ ਸੋ ਬੰਧਨਾ, ਪੁੱਤਰ ਕਲੱਤਰ ਸੋ ਧੰਦ।
ਇਹ ਜਿਹੜੇ ਮਾਇਆ ਦੇ ਮੋਹ ਦਾ ਬੰਧਨ ਹੈ ਨਾ, ਮਮਤਾ, ਮਮਤਾ ਤੇ ਮੋਹ, ਇਹ ਵੀ ਇੱਕ ਬੰਧਨ ਦਾ ਰੂਪ ਹੈ। ਜਿਹੜੇ ਪੁੱਤਰ ਹਨ ਤੇ ਇਸਤਰੀ ਹੈ, ਇਹਨਾਂ ਦਾ ਪਿਆਰ ਵੀ ਇੱਕ ਦਿਨ ਕਸ਼ਟ ਦਾ ਕਾਰਨ ਬਣਦਾ ਹੈ। ਜਹ ਦੇਖਾ ਤੈ ਜੇਵਰੀ ਮਾਇਆ ਕਾ ਸੰਬੰਧ। ਜਿੱਧਰ ਵੇਖਦਾ ਹਾਂ ਉਧਰ ਹੀ ਮਾਇਆ ਦਾ ਮੋਹ ਰੂਪ ਹੈ, ਉਧਰ ਹੀ ਮਾਇਆ ਦਾ, ਜਿਹੜੀ ਮਾਇਆ ਹੈ ਨਾ, ਜਿੱਧਰ ਹੀ ਵੇਖੀਏ ਉਧਰ ਹੀ ਮਾਇਆ ਦਾ ਸੰਬੰਧ ਹੈ। ਨਾਨਕ ਸੱਚੇ ਨਾਮ ਬਿਨ ਵਰਤਣ ਵਰਤੇ ਅੰਧ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸੱਚੇ ਨਾਮ ਤੋਂ ਬਿਨਾਂ ਅੰਨ੍ਹਾ ਮਨੁੱਖ ਮਾਇਆ ਦੀ ਵਰਤੋਂ ਹੀ ਵਰਤਦਾ ਹੈ। ਮਹਲਾ ਚੌਥਾ ਬਿਹਾਗੜਾ, ਮਹਲਾ ਚੌਥਾ, ਮਹਲਾ ਚੌਥਾ। ਅੰਧੇ ਚਾਨਣ ਤਾਂ ਥੀਏ ਜੇ ਸਤਿਗੁਰ ਮਿਲੇ ਰਜਾਏ। ਬਿਹਾਗੜਾ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਜੀ ਦੀ ਬਾਣੀ ਹੈ। ਅੰਧੇ ਚਾਨਣ, ਅੰਧੇ ਮਨੁੱਖ ਨੂੰ ਤਾਂ ਹੀ ਚਾਨਣ ਹੁੰਦਾ ਹੈ ਜੇ ਪ੍ਰਮਾਤਮਾ ਦੀ ਰਜ਼ਾ ਵਿੱਚ ਉਸ ਨੂੰ ਸੱਚਾ ਗੁਰੂ ਮਿਲ ਪਵੇ। ਬੰਧਨ ਤੋੜੇ ਸੱਚ ਵਸੇ, ਅਗਿਆਨ ਅੰਧੇਰਾ ਜਾਏ। ਇੰਜ ਉਹ ਮਾਇਆ ਦੇ ਬੰਧਨ ਤੋੜ ਲੈਂਦਾ ਹੈ ਤੇ ਸੱਚੇ ਹਰੀ ਵਿੱਚ ਲੀਨ ਹੋ ਜਾਂਦਾ ਹੈ, ਉਸ ਦਾ ਅਗਿਆਨ ਰੂਪ ਹਨੇਰਾ ਦੂਰ ਹੋ ਜਾਂਦਾ ਹੈ। ਸਭ ਕੁਛ ਦੇਖੇ ਤਿਸੇ ਕਾ, ਜਿਨ ਕੀਆ ਤਨ ਸਾਜ। ਫਿਰ ਮਨੁੱਖ ਸਭ ਕੁਝ ਉਸ ਪ੍ਰਭੂ ਦਾ ਹੀ ਸਮਝਦਾ ਹੈ ਜਿਸ ਨੇ ਸਰੀਰ ਬਣਾ ਕੇ ਪੈਦਾ ਕੀਤਾ ਹੈ। ਨਾਨਕ ਸਰਨ ਕਰਤਾਰ ਕੀ, ਕਰਤਾ ਰੱਖੇ ਲਾਜ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਐਸਾ ਮਨੁੱਖ ਸਿਰਜਣਹਾਰ ਦੀ ਸ਼ਰਣੀ ਪੈਂਦਾ ਹੈ, ਸਿਰਜਣਹਾਰ ਉਸ ਦੀ ਪੈਜ ਰੱਖਦਾ ਹੈ, ਭਾਵ ਉਸ ਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ। ਪੌੜੀ। ਜਦ ਹੂੰ ਆਪੇ ਥਾਟ ਕੀਆ, ਬੈ ਕਰਤੇ ਤਦ ਹੂੰ ਪੁੱਛ ਨ ਸੇਵਕ ਬੀਆ।
ਜਦੋਂ ਪ੍ਰਭੂ ਨੇ ਆਪ ਹੀ ਬਹਿ ਕੇ ਰਚਨਾ ਰਚੀ, ਤਦੋਂ ਉਸ ਨੇ ਕਿਸੇ ਦੂਸਰੇ ਸੇਵਕ ਪਾਸੋਂ ਸਲਾਹ ਨਹੀਂ ਲਈ ਸੀ। ਤਦਹੂ ਕਿਆ ਕੋ ਲੇਵੇ ਕਿਆ ਕੋ ਦੇਵੇ, ਜਾ ਅਵਰ ਨਾ ਦੂਜਾ ਕੀਆ। ਜਦੋਂ ਦੂਸਰਾ ਹੋਰ ਕੋਈ ਪੈਦਾ ਹੀ ਨਹੀਂ ਹੋਇਆ, ਜਦੋਂ ਹੋਰ ਦੂਸਰਾ ਕੋਈ ਪੈਦਾ ਹੀ ਨਹੀਂ ਸੀ ਕੀਤਾ, ਤਾਂ ਕਿਸ ਨੇ ਕਿਸੇ ਪਾਸੋਂ ਲੈਣਾ ਕੀ ਸੀ ਤੇ ਕਿਸੇ ਨੇ ਕਿਸੇ ਨੂੰ ਦੇਣਾ ਕੀ ਸੀ? ਫਿਰ ਆਪੇ ਜਗਤ ਉਪਾਇਆ, ਕਰਤੇ ਦਾਨ ਸਭਨਾ ਕੋ ਦੀਆ। ਫਿਰ ਪ੍ਰਮਾਤਮਾ ਨੇ ਆਪ ਹੀ ਸੰਸਾਰ ਨੂੰ ਪੈਦਾ ਕੀਤਾ ਤੇ ਸਭ ਜੀਵਾਂ ਨੂੰ ਰੋਜੀ ਦਿੱਤੀ। ਆਪੇ ਸੇਵ ਬਣਾਇਨ, ਗੁਰਮੁਖ ਆਪੇ ਅੰਮ੍ਰਿਤ ਪੀਆ। ਗੁਰੂ ਦੇ ਰਾਹੀਂ ਸਿਮਰਨ ਦੀ ਜੁਗਤ ਪ੍ਰਭੂ ਨੇ ਆਪ ਹੀ ਬਣਾਈ ਤੇ ਆਪ ਹੀ ਉਸਨੇ ਨਾਮ ਰੂਪ ਅੰਮ੍ਰਿਤ ਪੀਤਾ। ਆਪ ਨਿਰੰਕਾਰ ਆਕਾਰ ਹੈ, ਆਪੇ ਕਰੇ ਸੋ ਥੀਆ। ਪ੍ਰਭੂ ਆਪ ਹੀ ਆਕਾਰ ਤੋਂ ਰਹਿਤ ਹੈ ਤੇ ਆਪ ਹੀ ਆਕਾਰ ਵਾਲਾ ਹੈ। ਜੋ ਉਹ ਕਰਦਾ ਹੈ ਉਹੀ ਹੁੰਦਾ ਹੈ, ਜੋ ਪ੍ਰਮਾਤਮਾ ਕਰਦਾ ਹੈ ਉਹੀ ਹੁੰਦਾ ਹੈ। ਸ਼ਲੋਕ ਮਹੱਲਾ ਤੀਜਾ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਸ਼ਲੋਕ। ਗੁਰਮੁਖ ਪ੍ਰਭ ਸੇਵੇ ਸਦ ਸਾਚਾ, ਅਨਦਿਨ ਸਹਿਜ ਪਿਆਰ। ਸਤਿਗੁਰ ਦੇ ਸਨਮੁਖ ਰਹਿਣ ਵਾਲੇ ਮਨੁੱਖ ਹਰ ਵੇਲੇ ਸਹਿਜ ਅਵਸਥਾ ਵਿੱਚ ਲਿਵ ਜੋੜ ਕੇ, ਭਾਵ ਸਦਾ ਇਕਾਗਰ ਚਿੱਤ ਰਹਿ ਕੇ ਸਦਾ ਸੱਚੇ ਪ੍ਰਭੂ ਨੂੰ ਸਿਮਰਦੇ ਹਨ। ਸਦਾ ਆਨੰਦ ਗਾਵੇ ਗੁਣ ਸਾਚੇ, ਅਰਧ ਉਰਦ ਉਰ ਪਾ ਉਰ ਧਾਰ। ਅਰਧ ਉਰਦ ਹੇਠਾਂ ਉੱਤੇ ਹਰ ਥਾਂ ਮੌਜੂਦ, ਉਰ ਹਿਰਦੇ ਵਿੱਚ ਤੇ ਹੇਠ ਉੱਪਰ ਸਭ ਥਾਈਂ ਵਿਆਪਕ ਹਰੀ ਨੂੰ ਹਿਰਦੇ ਵਿੱਚ ਪਰੋ ਕੇ ਚੜ੍ਹਦੀ ਕਲਾ ਵਿੱਚ ਰਹਿ ਕੇ ਸਦਾ ਸੱਚੇ ਦੀ ਸਿਫਤ ਕਲਾ ਸਲਾਹ ਕਰਦੇ ਹਨ। ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ।
ਧੁਰੋਂ ਹੀ ਕਰਤਾਰ ਨੇ ਉਹਨਾਂ ਲਈ ਬਖਸ਼ਿਸ਼ ਦਾ ਫਰਮਾਨ ਲਿਖ ਦਿੱਤਾ ਹੈ, ਜਿਸ ਕਰਕੇ ਉਹਨਾਂ ਦੇ ਹਿਰਦੇ ਵਿੱਚ ਪਿਆਰਾ ਪ੍ਰਭੂ ਵਸਦਾ ਹੈ। ਨਾਨਕ ਆਪ ਮਿਲਾਇਨ ਆਪੇ ਕਿਰਪਾ ਧਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਸ ਪ੍ਰਭੂ ਨੇ ਆਪ ਹੀ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਵਿੱਚ ਮਿਲਾ ਲਿਆ ਹੈ। ਮਹੱਲਾ ਤੀਜਾ, ਤੀਜੇ ਪਾਤਸ਼ਾਹ ਜੀ ਦੀ ਬਾਣੀ। ਕਹੀਐ ਕਥੀਐ ਨਾ ਪਈਐ, ਅਨ ਦਿਨ ਹਰ ਸਦਾ ਗੁਣ ਗਾਏ। ਕੇਵਲ ਕਹਿੰਦਿਆਂ ਤੇ ਕਥਦਿਆਂ ਪ੍ਰਭੂ ਨਹੀਂ ਮਿਲਦਾ, ਚਾਹੇ ਜੀਵ ਹਰ ਵੇਲੇ ਗੁਣ ਗਾਉਂਦਾ ਰਹੇ। ਬਿਨ ਕਰਮੈ ਕਿਨੇ ਨਾ ਪਾਇਓ, ਭੌਂਕ ਮੁਏ ਬਿਲ ਲਾਏ। ਮਿਹਰ ਤੋਂ ਬਿਨਾਂ ਕਿਸੇ ਨੂੰ ਪ੍ਰਭੂ ਨਹੀਂ ਮਿਲਿਆ, ਕੋਈ ਰੋਂਦੇ ਕੁਰਲਾਉਂਦੇ ਮਰ ਗਏ ਹਨ। ਗੁਰ ਕੈ ਸ਼ਬਦ ਮਨ ਤਨ ਭਿਜੈ, ਆਪ ਵਸੇ ਮਨ ਆਏ। ਸਤਿਗੁਰ ਦੇ ਸ਼ਬਦ ਨਾਲ ਹੀ ਮਨ ਤੇ ਤਨ ਭਿੱਜਦਾ ਹੈ ਤੇ ਪ੍ਰਭੂ ਹਿਰਦੇ ਵਿੱਚ ਵਸਦਾ ਹੈ। ਨਾਨਕ ਨਦਰੀ ਪਾਈਐ ਆਪੇ ਲੈ ਮਿਲਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਪ੍ਰਭੂ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਹੀ ਮਿਲਦਾ ਹੈ। ਉਹ ਆਪ ਹੀ ਜੀਵਨ ਨੂੰ ਆਪਣੇ ਨਾਲ ਮਿਲਾਉਂਦਾ ਹੈ, ਉਹ ਜੀਵਾਂ ਨੂੰ ਆਪਣੇ ਨਾਲ ਆਪ ਹੀ ਮਿਲਾਉਂਦਾ ਹੈ। ਪੌੜੀ। ਆਪੈ ਵੇਦ ਪੁਰਾਣ ਸਭ ਸਾਸਤ, ਆਪ ਕਥੇ ਆਪ ਭੀਜੈ। ਸਾਰੇ ਵੇਦ ਪੁਰਾਣ ਤੇ ਸ਼ਾਸਤਰ ਪ੍ਰਭੂ ਆਪ ਹੀ ਰਚਣ ਵਾਲਾ ਹੈ, ਆਪ ਹੀ ਇਹਨਾਂ ਦੀ ਕਥਾ ਕਰਦਾ ਹੈ ਤੇ ਆਪ ਹੀ ਸੁਣ ਕੇ ਪ੍ਰਸੰਨ ਹੁੰਦਾ ਹੈ। ਆਪ ਹੀ ਬਹਿ ਪੂਜਾ ਕਰਤਾ, ਆਪ ਪਰਪੰਚ ਕਰੀਜੈ। ਹਰੀ ਪਰਮਾਤਮਾ ਆਪ ਹੀ ਬੈਠ ਕੇ ਪੁਰਾਣ ਆਦਿਕ ਮਤ ਅਨੁਸਾਰ ਪੂਜਾ ਕਰਦਾ ਹੈ ਤੇ ਆਪ ਹੀ ਹੋਰ ਪਸਾਰਾ ਪਸਾਰਦਾ ਹੈ। ਆਪ ਪਰਵਿਰਤ ਆਪ ਨਿਰਵਰਤੀ, ਆਪੇ ਅਕਥ ਕਥੀਜੈ।
ਆਪ ਹੀ ਸੰਸਾਰ ਵਿੱਚ ਖਚਿਤ ਹੋ ਰਿਹਾ ਹੈ ਤੇ ਆਪ ਹੀ ਇਸ ਤੋਂ ਕਿਨਾਰਾ ਕਰੀ ਬੈਠਾ ਹੈ ਤੇ ਕਥਨ ਤੋਂ ਪਰਾਂ ਆਪਣਾ ਆਪ ਆਪਾ ਹੀ ਬਿਆਨ ਕਰਦਾ ਹੈ। ਆਪੇ ਪੁੰਨ ਸਭ ਆਪ ਕਰਾਏ, ਆਪੇ ਅਲਪਤ ਵਰਤੀਜੈ। ਪੁੰਨ ਵੀ ਆਪ ਹੀ ਕਰਾਉਂਦਾ ਹੈ ਤੇ ਫਿਰ ਪਾਪ ਵੀ ਤੇ ਪੁੰਨ ਤੋਂ ਅਲੇਪ ਵੀ ਆਪ ਹੀ ਵਰਤਦਾ ਹੈ। ਆਪੇ ਸੁਖ ਦੁਖ ਦੇਵੇ ਕਰਤਾ, ਆਪੇ ਬਖਸ਼ ਕਰੀਜੈ। ਆਪੇ ਹੀ ਪ੍ਰਮਾਤਮਾ ਸੁੱਖ ਦੁੱਖ ਦਿੰਦਾ ਹੈ ਤੇ ਆਪ ਹੀ ਮਿਹਰ ਕਰਦਾ ਹੈ। ਬਿਹਾਗੜਾ ਮਹੱਲਾ ਤੀਜਾ, ਸ਼ਲੋਕ ਮਹੱਲਾ ਤੀਜਾ। ਬਿਹਾਗੜਾ ਰਾਗ ਦੇ ਵਿੱਚ ਧੰਨ ਧੰਨ ਗੁਰੂ ਅਮਰਦਾਸ ਜੀ ਦੀ ਬਾਣੀ ਸ਼ਲੋਕਾਂ ਵਿੱਚ, ਸੇਖਾ ਅੰਦਰੋਂ ਜੋਰ ਛੱਡ, ਤੂੰ ਭਉ ਕਰ ਚੱਲ ਗਵਾਏ। ਹੇ ਸੇਖ, ਹਿਰਦੇ ਵਿੱਚੋਂ ਹੱਠ ਛੱਡ ਦੇ, ਇਹ ਝੱਲ ਪੁਣਾ ਦੂਰ ਕਰ ਤੇ ਸਤਿਗੁਰੂ ਦਾ ਡਰ ਹਿਰਦੇ ਵਿੱਚ ਵਸਾ, ਭਾਵ ਅਦਬ ਵਿੱਚ ਆ। ਗੁਰ ਕੈ ਭੈ ਕੇਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਸਤਿਗੁਰ ਦੇ ਅਦਬ ਵਿੱਚ ਰਹਿ ਕੇ ਨਿਰਭਉ ਰੱਬ ਨੂੰ ਲੱਭ ਕੇ ਕਈ ਇਸ ਦਰ ਦੇ ਰਾਹੀਂ ਤੁਰ ਗਏ। ਮਨ ਕਠੋਰ ਸ਼ਬਦ ਭੇਦ ਤੂੰ, ਸ਼ਾਂਤ ਵਸੇ ਮਨ ਆਏ। ਆਪਣੇ ਕਰੜੇ ਮਨ ਨੂੰ ਸਤਿਗੁਰ ਦੇ ਸ਼ਬਦ ਦੇ ਨਾਲ ਵਿੰਨ ਕੇ ਤੇਰੇ ਮਨ ਵਿੱਚ ਸ਼ਾਂਤੀ ਤੇ ਠੰਡ ਆ ਕੇ ਵਸ ਜਾਵੇ। ਸ਼ਾਂਤੀ ਵਿੱਚ ਕਾਰ ਕਮਾਵਣੀ, ਸਾ ਖਸਮ ਪਾਏ ਥਾਏ। ਫਿਰ ਸ਼ਾਂਤੀ ਦੇ ਵਿੱਚ ਭਜਨ ਬੰਦਗੀ ਵਾਲੀ ਜੋ ਕਾਰ ਕਰੇਗਾ, ਮਾਲਕ ਉਸ ਨੂੰ ਕਬੂਲ ਕਰ ਲਵੇਗਾ। ਨਾਨਕ ਕਾਮ ਕ੍ਰੋਧ ਕਿਨੇ ਨਾ ਪਾਇਓ, ਪੁੱਛੋ ਗਿਆਨੀ ਜਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਕਿਸੇ ਗਿਆਨ ਵਾਲੇ ਨੂੰ ਜਾ ਕੇ ਇਹ ਗੱਲ ਪੁੱਛ ਲੈ ਵੀ ਕਾਮ ਤੇ ਕ੍ਰੋਧ ਆਦਿਕ ਵਿਕਾਰਾਂ ਦੇ ਅਧੀਨ ਹੋਇਆ ਕਿਸੇ ਨੂੰ ਵੀ ਰੱਬ ਨਹੀਂ ਲੱਭਾ। ਜਿਹੜਾ ਕਾਮ ਕ੍ਰੋਧ ਦੇ ਵਿੱਚ ਫਸ ਗਿਆ, ਉਹਨੂੰ ਰੱਬ ਕਿੱਥੋਂ ਮਿਲਣਾ ਹੈ?
ਮਹੱਲਾ ਤੀਜਾ। ਮਨ ਮੁਖ ਮਾਇਆ ਮੋਹੈ, ਨਾਮ ਨਾ ਲੱਗੋ ਪਿਆਰ। ਮਨ ਮੁਖ ਜਿਹੜਾ ਮਨ ਦਾ ਮਰੀਜ਼ ਹੋਵੇ, ਮਨ ਦਾ ਜਿਹੜਾ ਮਰੀਜ਼ ਹੈ ਉਹ ਮਾਇਆ ਵਿੱਚ, ਮਨਮੁਖ ਦਾ ਮਾਇਆ ਵਿੱਚ ਮੋਹ ਹੈ, ਇਸ ਕਰਕੇ ਨਾਮ ਵਿੱਚ ਉਸ ਦਾ ਪਿਆਰ ਨਹੀਂ ਬਣਦਾ। ਕੂੜ ਕਮਾਵੈ ਕੂੜ ਸੰਗ੍ਰਹਿ, ਕੂੜ ਕਰੇ ਆਹਾਰ। ਉਹ ਮਾਇਆ ਰੂਪ ਖੋਟ ਕਮਾਉਂਦਾ ਹੈ, ਖੋਟ ਹੀ ਇਕੱਠੀ ਕਰਦਾ ਹੈ ਤੇ ਖੋਟ ਨੂੰ ਹੀ ਆਪਣੀ ਖੁਰਾਕ ਬਣਾਉਂਦਾ ਹੈ, ਭਾਵ ਜ਼ਿੰਦਗੀ ਦਾ ਆਸਰਾ ਸਮਝਦਾ ਹੈ। ਬਿਖ ਮਾਇਆ ਤਨ ਸੰਚ ਮਰੈ, ਅੰਤ ਹੋਏ ਸਭ ਛਾਰ। ਮਨੁੱਖ ਵਿੱਚ ਵਿਹੋ ਰੂਪ ਮਾਇਆ ਧਨ ਨੂੰ ਇਕੱਠਾ ਕਰ ਕਰਕੇ ਖਪ ਮਰਨ ਦੀ ਜਿਹੜੀ ਹੈ ਇਹ ਚਾਹ, ਉਹ ਸਾਰਾ ਧਨ ਅਖੀਰ ਵੇਲੇ ਸੁਆਹ ਵਾਂਗੂ ਹੋ ਜਾਂਦਾ ਹੈ। ਜਿਹੜਾ ਮਨੁੱਖ ਨੇ ਜ਼ਹਿਰ ਰੂਪੀ ਮਾਇਆ ਧਨ ਨੂੰ ਇਕੱਠਾ ਕਰ ਕਰਕੇ ਖਪਦੇ ਮਰਦੇ ਰਿਹਾ ਤੇ ਜਦੋਂ ਉਹ ਮਰਨ ਲੱਗਾ ਅਖੀਰ ਵੇਲੇ ਇਹ ਸਾਰਾ ਧਨ ਸੁਆਹ ਵਾਂਗ ਹੋ ਜਾਂਦਾ, ਕਿਉਂਕਿ ਨਾਲ ਨਹੀਂ ਜਾਂਦਾ। ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ। ਉਹ ਆਪਣੇ ਵੱਲੋਂ ਕਰਮ ਤੇ ਧਰਮ ਪਵਿੱਤਰਤਾ ਦੇ ਸਾਧਨ ਤੇ ਹੋਰ ਸੰਜਮ ਵੀ ਕਰਦੇ ਹਨ, ਪਰ ਉਹਨਾਂ ਦੇ ਹਿਰਦੇ ਵਿੱਚ ਲੋਭ ਤੇ ਵਿਕਾਰ ਹੀ ਰਹਿੰਦਾ ਹੈ। ਨਾਨਕ ਜੇ ਮਨ ਮੁਖ ਕਮਾਵੈ, ਸੇ ਥਾਏ ਨਾ ਪਵੈ, ਦਰਗਹਿ ਹੋਏ ਖਵਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮਨ ਦੇ ਅਧੀਨ ਹੋਇਆਂ ਹੋਇਆਂ ਮਨੁੱਖ ਜੋ ਕੁਝ ਵੀ ਕਰਦਾ ਹੈ ਉਹ ਕਬੂਲ ਨਹੀਂ ਹੁੰਦਾ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਆ ਕੇ ਉਹ ਖੁਆਰ ਹੁੰਦਾ ਹੈ। ਪੌੜੀ। ਆਪੇ ਖਾਣੀ ਆਪੇ ਪਾਣੀ, ਆਪੇ ਖੰਡ ਬਰਭੰਡ ਕਰੇ। ਖਾਣੀ ਹੁੰਦੀ ਹੈ ਜਗਤ ਦੀ ਉਤਪਤੀ ਦੇ ਵਸੀਲੇ, ਜਿੱਦਾਂ ਅੰਡਜ, ਜੇਰੰਜ, ਸੇਤਜ ਤੇ ਉਤਭੁਜ। ਬਾਣੀ ਹੁੰਦੀਆਂ ਬੋਲੀਆਂ। ਪ੍ਰਭੂ ਆਪ ਹੀ ਖਾਣੀਆਂ ਬੋਲੀਆਂ ਖੰਡ ਤੇ ਬ੍ਰਹਮੰਡ ਬਣਾਉਂਦਾ ਹੈ। ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਧਰੇ।
ਆਪ ਹੀ ਸਮੁੰਦਰ ਸਾਗਰ ਹੈ ਤੇ ਉਸਨੇ ਆਪ ਹੀ ਇਸ ਵਿੱਚ ਸਿਫਤ ਸਲਾਹ ਰੂਪੀ ਰਤਨ ਲੁਕਾ ਰੱਖੇ ਹਨ। ਆਪ ਲਹਾਏ ਕਰੇ ਜਿਸ ਕਿਰਪਾ, ਜਿਸਨੋ ਗੁਰਮੁਖ ਕਰੇ ਹਰੇ। ਜਿਸ ਤੇ ਕਿਰਪਾ ਕਰਦਾ ਹੈ, ਜਿਸ ਨੂੰ ਸਤਿਗੁਰ ਦੇ ਸਨਮੁਖ ਕਰਦਾ, ਸੱਚੇ ਗੁਰੂ ਦੇ ਸਾਹਮਣੇ ਕਰਦਾ ਹੈ, ਉਸ ਨੂੰ ਆਪ ਹੀ ਉਹ ਰਤਨ ਲੁਭਾ ਦਿੰਦਾ ਹੈ। ਆਪੇ ਭੌਜਲ ਆਪ ਹੈ ਬੋਹਿਥਾ, ਆਪੇ ਖੇਵਟ ਆਪ ਤਰੇ। ਖੇਵਟ ਹੁੰਦਾ ਮਲਾਹ ਤੇ ਬੋਹਿਥ ਹੁੰਦਾ ਜਹਾਜ਼। ਪਰਮਾਤਮਾ ਆਪ ਹੀ ਸੰਸਾਰ ਸਮੁੰਦਰ ਹੈ, ਆਪ ਹੀ ਜਹਾਜ਼ ਹੈ, ਆਪ ਹੀ ਮਲਾਹ ਹੈ ਤੇ ਆਪ ਹੀ ਤਰਦਾ ਹੈ। ਆਪੇ ਕਰੇ ਕਰਾਏ ਕਰਤਾ, ਅਵਰ ਨਾ ਦੂਜਾ ਤੁਝੇ ਸਰੇ। ਆਪੇ ਹੀ ਸਭ ਕੁਝ ਕਰਦਾ ਕਰਾਉਂਦਾ ਹੈ। ਪ੍ਰਭੂ, ਤੇਰੇ ਜਿਹਾ ਦੂਜਾ ਕੋਈ ਨਹੀਂ ਹੈ। ਹੇ ਪ੍ਰਮਾਤਮਾ, ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਅੱਜ ਸਤਿਗੁਰਾਂ ਨੇ ਕਿਰਪਾ ਕਰਕੇ ਜਿਤਨੀ ਕੁ ਸੇਵਾ ਲਈ ਹੈ, ਉਹ ਪ੍ਰਵਾਨ ਕਰ ਲੈਣਾ। ਪਾਠ ਕਰਦਿਆਂ ਹੋਇਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਤੇ ਭੁੱਲਣਹਾਰ ਬੱਚਾ ਸਮਝ ਕੇ ਮਾਫ ਕਰ ਦੇਣਾ। ਕਿਰਪਾ ਕਰਨੀ, ਸਤਿਗੁਰਾਂ ਦੇ ਸਨਮੁਖ ਅਰਦਾਸ ਕਰਨੀ ਕਿ ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹ ਸਕੀਏ। ਸਾਧ ਸੰਗਤ ਜੀ, ਜੋ ਅੱਜ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਅਗਾਂਹ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਹੁਣ ਸਾਧ ਸੰਗਤ, ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰੋ ਜੀ ਤੇ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਦਾਸ ਨੂੰ ਧੰਨਵਾਦੀ ਬਣਾਓ। ਸੋ ਸਾਧ ਸੰਗਤ ਜੀ, ਇੱਥੇ ਹੀ ਦਾਸ ਖਿਮਾ ਦਾ ਜਾਚਕ ਹੈ। ਫਿਰ ਹਾਜ਼ਰ ਹੋਵਾਂਗੇ ਕੋਈ ਅਗਲਾ ਕੋਈ ਸ਼ਬਦ ਵਿਚਾਰ ਜਾਂ ਕੋਈ ਸਾਖੀ ਲੈ ਕੇ। ਸੋ ਓਨਾ ਚਿਰ ਲਈ ਕਰੋ ਕਿਰਪਾ, ਦਿਓ ਬਖਸ਼ਿਸ਼, ਛੁੱਟੀ ਖਿਮਾ ਬਖਸ਼ੋ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।